ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ ਸੱਚੇ ਪਾਤਸ਼ਾਹ ਜੀ ਵੱਲੋਂ 16 ਮੱਘਰ ਸ਼ਹਿਨਸ਼ਾਹੀ ਸੰਮਤ 2, ਗੁਰਮੀਤ ਸਿੰਘ ਦੇ ਗ੍ਰਹਿ, ਪਿੰਡ ਫਰਾਲਾ, ਜ਼ਿਲ੍ਹਾ ਜਲੰਧਰ, ਗ੍ਰੰਥ ਨੰਬਰ 20, ਪੰਨਾ ਨੰਬਰ 233 ਉੱਤੇ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਇਸ ਹਰ ਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਨੂੰ, ਅਕਾਲ ਪੁਰਖ ਨੂੰ ਬਿਆਸ ਨੇ ਕੁਝ ਪ੍ਰਸ਼ਨ ਕੀਤੇ ਹਨ ਤੇ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦਾ ਕੀ ਜਵਾਬ ਦਿੱਤਾ ਹੈ। ਆਓ ਹਰ ਸੰਗਤ ਜੀ, ਬੜੇ ਪਿਆਰ ਤੇ ਸਤਿਕਾਰ ਨਾਲ ਪੜ੍ਹੀਏ, ਸੁਣੀਏ ਤੇ ਵਿਚਾਰ ਕਰੀਏ। ਬਿਆਸ ਕਹੇ ਮੈਂ ਪੁੱਛਿਆ, ਫੇਰ ਤੇਰੇ ਭਗਤ ਜਪਣ ਕੀ ਜਾਪ, ਜਿਨ੍ਹਾਂ ਪੁਰਖ ਅਕਾਲ ਨਾਲ ਮਿਲਾਈਆ। ਬਿਆਸ ਅਕਾਲ ਪੁਰਖ ਨੂੰ ਕੀ ਪੁੱਛ ਰਿਹਾ ਹੈ ਕਿ ਤੇਰੇ ਭਗਤ ਜਿਹੜੇ ਆ, ਉਹ ਤੈਨੂੰ ਮਿਲਣ ਵਾਸਤੇ ਕਿਸ ਤਰ੍ਹਾਂ ਜਾਪ ਕਰਨ। ਕਿਸ ਬਿਧ ਉਤਰਨ ਪਾਪ ਦੁਰਮਤ ਮੈਲ ਧੁਵਾਈਆ, ਪਵਿੱਤਰ ਹੋਵਣ ਪਾਕ ਆਪਣੀ ਕਰਨ ਸਫਾਈਆ। ਤੇ ਉਹ ਆਪਣੀ ਜਿਹੜੀ ਦੁਰਮਤ ਮੈਲ ਆ, ਵਿਕਾਰਾਂ ਦੀ ਮੈਲ ਆ, ਉਹਨੂੰ ਕਿਸ ਤਰ੍ਹਾਂ ਉਤਾਰਨ, ਉਸ ਦੇ ਬਾਰੇ ਪੁੱਛ ਰਿਹਾ ਬਿਆਸ ਅਕਾਲ ਪੁਰਖ ਨੂੰ ਕਿ ਜਿਹਦੇ ਨਾਲ ਉਹ ਪਵਿੱਤਰ ਹੋ ਜਾਣ, ਸਾਫ਼ ਹੋ ਜਾਣ। ਭਾਗ ਲਗਾਉਣ ਕਾਇਆ ਮਾਟੀ ਕਾਂਚ ਕੰਚਨ ਲੈਨ ਬਣਾਈਆ, ਮੇਟ ਅੰਧੇਰੀ ਰਾਤ ਸਾਚਾ ਚੰਦ ਚਮਕਾਈਆ। ਤੇ ਉਹ ਆਪਣੇ ਆਪ ਨੂੰ ਪਵਿੱਤਰ ਕਰ ਲੈਣ, ਆਪਣੀ ਕਾਇਆ ਮਾਟੀ ਨੂੰ, ਤੇ ਜਿਹਦੇ ਨਾਲ ਉਹਨਾਂ ਦੇ ਸਾਰੇ ਜਿਹੜੇ ਵਿਕਾਰਾਂ ਦੀ ਜਿਹੜੀ ਅੰਧੇਰੀ ਰਾਤ ਉਹ ਖਤਮ ਹੋ ਜਾਏ, ਤੇ ਫਿਰ ਤੇ ਜਿਹੜਾ ਸੱਚ ਦਾ ਜਿਹੜਾ ਸੂਰਜ ਆ, ਚੰਦ ਆ, ਉਹ ਚਮਕ ਜਾਵੇ। ਪੂਰੀ ਕਰਨ ਆਸ ਤ੍ਰਿਸ਼ਨਾ ਜਗਤ ਬੁਝਾਈਆ, ਲੇਖੇ ਲੱਗੇ ਸਵਾਸ ਸਾਹ ਸਾਹ ਖੁਸ਼ੀ ਮਨਾਈਆ।
ਸਾਚਾ ਜੁੜੇ ਨਾਥ ਚਰਨ ਮਿਲੇ ਵਡਿਆਈਆ। ਕਿਸ ਨਹਾਵਣ ਤੀਰਥ ਤਾਟ ਸਰ ਸਰੋਵਰ ਸੋਭਾ ਪਾਈਆ। ਇਹ ਸਾਰੇ ਸਵਾਲ ਬਿਆਸ ਜਿਹੜਾ ਹੈ ਅਕਾਲ ਪੁਰਖ ਨੂੰ ਪੁੱਛ ਰਿਹਾ ਹੈ। ਕਿਸ ਦੀ ਕਰਨ ਯਾਦ, ਕਿਸ ਦਾ ਨਾਮ ਸਲਾਹੀਆ, ਕਿਸ ਤੋਂ ਮੰਗਣ ਦਾਦ, ਝੋਲੀ ਕਿੱਥੇ ਡਾਹੀਆ। ਕਿਸ ਖੇੜੇ ਹੋਣ ਆਬਾਦ, ਮੈਨੂੰ ਦੇ ਸੁਣਾਈਆ। ਕੀ ਸੁਣਨ ਅਗੰਮੀ ਆਵਾਜ਼, ਕਵਣ ਕਰੇ ਪੜ੍ਹਾਈਆ। ਕਿਸ ਤਰ੍ਹਾਂ ਖੁੱਲ੍ਹੇ ਰਾਜ, ਪੜਦਾ ਓਹਲਾ ਰਹੇ ਨਾ ਰਾਹੀਆ। ਕੀ ਪੂਜਾ ਕਰਨ ਪਾਠ, ਕਵਣ ਸਾਜ਼ ਨਾਲ ਖੜਕਾਈਆ। ਕਿ ਉਹ ਤੇਰੀ ਪੂਜਾ ਪਾਠ ਜਿਹੜੀ ਉਹ ਕਿਵੇਂ ਕਰਨ? ਕੀ ਸਜਦਿਆਂ ਵਿੱਚ ਪੜ੍ਹਨ ਨਮਾਜ਼, ਰੋਜ਼ੇ ਰੱਖ ਕੇ ਆਸ ਰਖਾਈਆ। ਕੀ ਜੰਗਲਾਂ ਵਿੱਚ ਕਰਨ ਤਲਾਸ਼, ਟਿੱਲੇ ਪਰਬਤ ਫੋਲ ਫੁਲਾਈਆ। ਕੀ ਮੱਥੇ ਟੇਕਣ ਮੰਦਰ ਮਸਜਿਦ ਮਾਠ, ਸ਼ਿਵ ਦੁਆਲੇ ਨੱਕ ਰਗੜਾਈਆ। ਇਹ ਸਾਰੇ ਸਵਾਲ ਜਿਹੜੇ ਬਿਆਸ ਅਕਾਲ ਪੁਰਖ ਨੂੰ ਪੁੱਛ ਰਿਹਾ ਕਿ ਮੈਨੂੰ ਦੱਸ ਹੇ ਅਕਾਲ ਪੁਰਖ ਕਿ ਮੈਂ ਤੈਨੂੰ ਕਿਵੇਂ ਤੇਰੀ ਭਗਤੀ ਕਰਾਂ, ਕਿਵੇਂ ਤੈਨੂੰ ਜਪਾਂ, ਜਿਹਦੇ ਨਾਲ ਤੂੰ ਮੈਨੂੰ ਮਿਲੇ। ਕੀ ਧੂਣੀਆਂ ਤਾਵਣ ਕਾਠ, ਅਗਨੀ ਖਾਕ ਰਮਾਈਆ। ਕੀ ਭੱਜਣ ਆਠ ਸਾਠ, ਬਣ ਬਣ ਪਾਂਧੀ ਰਾਹੀਆ। ਕੀ ਜਾਗਣ ਉੱਠ ਕੇ ਰਾਤ, ਮਾਲਾ ਮਣਕਿਆਂ ਵਾਲੀ ਭੁਆਈਆ। ਕੀ ਰਾਤਾਂ ਨੂੰ ਉੱਠ ਉੱਠ ਕੇ ਮਾਲਾ ਦੇ ਮਣਕਿਆਂ ਦਾ ਜਾਪ ਕਰਾਂ, ਜਾਂ ਮੈਂ 68 ਤੀਰਥਾਂ ਦੇ ਉੱਤੇ ਭੱਜਾਂ, ਰਾਹਾਂ ਦੇ ਵਿੱਚ ਘੁੰਮਾਂ, ਜਿੱਥੇ ਵੀ ਤੂੰ ਮੈਨੂੰ ਪਰਮੇਸ਼ਰ ਕਿਸ ਤਰ੍ਹਾਂ ਮਿਲੇਗਾ? ਕੀ ਕਿਸੇ ਕੋਲੋਂ ਪੁੱਛਣ ਬਾਤ, ਪ੍ਰਭ ਦਾ ਰਾਹ ਤਕਾਈਆ। ਕੀ ਉਹਨਾਂ ਦੀ ਹੋਵੇ ਜਾਤ, ਮਜ਼ਹਬ ਦੇਣਾ ਦਰਸਾਈਆ। ਤੇ ਉਹਨਾਂ ਦਾ ਮਜ਼ਹਬ ਵੀ ਦੱਸ ਦੇ, ਜਾਤ ਵੀ ਦੱਸ ਦੇ ਵੀ ਅਸੀਂ ਕਿਹਨਾਂ ਤੋਂ ਤੇਰੇ ਆਉਣ ਦਾ, ਤੇਰਾ ਰਸਤਾ, ਤੇਰੀ ਮੰਜ਼ਿਲ ਬਾਰੇ ਪੁੱਛੀਏ। ਕੀ ਧੂੜੀ ਲਾਉਣ ਮਸਤਕ ਖਾਕ, ਟਿੱਕੇ ਜਗਤ ਵਿਖਾਈਆ। ਕਿਹੜੀ ਮੰਜ਼ਿਲ ਚੜ੍ਹਨ ਘਾਟ, ਕਿਸ ਦੁਆਰੇ ਸੀਸ ਨਿਵਾਈਆ। ਕੀ ਢੋਲੇ ਗਾਵਣ ਬਣ ਕੇ ਭਾਟ, ਭੱਟਾਂ ਵਾਲਾ ਰੂਪ ਵਟਾਈਆ। ਕਿਸ ਬਿਧ ਪੂਰੀ ਕਰਨ ਖਾਹਿਸ਼, ਤ੍ਰਿਸ਼ਨਾ ਜਗਤ ਬੁਝਾਈਆ। ਕਿਸ ਬਿਧ ਲੇਖੇ ਲਾਵਣ ਸਵਾਸ, ਸਾਹ ਸਾਹ ਧਿਆਈਆ। ਕੀ ਜਪਜੀ ਪੜ੍ਹਨ ਰਹਿਰਾਸ, ਸੋਹਲਿਆਂ ਵਿੱਚ ਸਮਾਈਆ। ਤੇ ਉਹ ਕਿਹੜਾ ਪਾਠ ਕਰਨ, ਜਪਜੀ ਸਾਹਿਬ ਕਰਨ, ਰਹਿਰਾਸ ਪੜ੍ਹਨ ਜਾਂ ਸੋਹਲਾ ਸਾਹਿਬ ਦਾ ਪਾਠ ਕਰਨ? ਪਾਠਾਂ ਬਾਰੇ ਵੀ ਬਿਆਸ ਨੇ ਅਕਾਲ ਪੁਰਖ ਤੋਂ ਪੁੱਛਿਆ ਹੈ ਕਿ ਅਸੀਂ ਕਿਹੜਾ ਪਾਠ ਪੜ੍ਹੀਏ ਜਿਹਦੇ ਨਾਲ ਤੂੰ ਸਾਨੂੰ ਮਿਲੇ। ਕੀ ਆਸਾ ਰੱਖਣ ਕਿਸੇ ਉੱਤੇ ਕਿਤਾਬ, ਸ਼ਸਤਰ ਸਿਮਰਤ ਵੇਦ ਪੁਰਾਣ, ਅੰਜੀਲ ਕੁਰਾਨ, ਬਾਣੀ ਸਿਫਤਾਂ ਵਾਲੀ ਸੋਭਾ ਪਾਈ। ਕਿਸ ਪ੍ਰੇਮ ਦੀ ਵਜਾਵਣ ਰਬਾਬ, ਤੰਦ ਸਤਾਰ ਹਿਲਾਈਆ। ਕੀ ਪੀਵਣ ਹਯਾਤੇ ਆਬ, ਪ੍ਰੇਮ ਰਸ ਚਖਾਈਆ। ਕਿਸ ਬਿਧ ਲੈਣ ਆਪਣਾ ਸਵਾਦ, ਅੰਤਰ ਪ੍ਰੇਮ ਵਧਾਈਆ। ਕਿਸ ਨੂੰ ਕਹਿਣ ਗੌਡ, ਖੁਦਾ ਵਾਹਿਗੁਰੂ ਅੱਲਾ ਕਹਿ ਕੇ ਕਿਸ ਦਾ ਨਾਮ ਧਿਆਈਆ।
ਕੀ ਤੇਰਾ ਵੇਖਣ ਬਾਜ, ਕਲਗੀ ਤੋੜਾ ਅੱਖ ਟਿਕਾਈਆ। ਕਿਸ ਬਿਧ ਦਰਗਾਹ ਦਾ ਲੱਭਣ ਰਾਜ, ਪਿਛਲਾ ਪੰਧ ਮੁਕਾਈਆ। ਕੀ ਲੇਖਾ ਲਿਖ ਕੇ ਗਿਆ ਭਾਰਦਵਾਜ, ਸੱਤਾਂ ਰਿਖੀਆਂ ਵਿੱਚੋਂ ਧਿਆਨ ਲਗਾਈਆ। ਕੀ ਮਨਸਾ ਰੱਖੀ ਭਸੁੰਡ ਕਾਗ, ਇਹ ਵੀ ਦੇ ਸੁਣਾਈਆ। ਕਿਹੜਾ ਗਜ ਨੂੰ ਦੱਸਿਆ ਜਾਪ, ਤੰਦੂਆ ਤੰਦ ਕਟਾਈਆ। ਕਿਸ ਬਿਧ ਪ੍ਰਹਲਾਦ ਕੋਲ ਆਇਆ ਸਾਖਸ਼ਾਤ ਨਰਸਿੰਘ ਰੂਪ ਵਟਾਈਆ। ਤੇ ਸੱਚੇ ਪਾਤਸ਼ਾਹ ਜੀ ਨੂੰ, ਅਕਾਲ ਪੁਰਖ ਨੂੰ ਬਿਆਸ ਪੁੱਛ ਰਿਹਾ ਕਿ ਜਿਵੇਂ ਤੂੰ ਪ੍ਰਹਲਾਦ ਭਗਤ ਨੂੰ ਕਿਸ ਬਿਧ ਮਿਲਿਆ ਸੀ, ਕਿਵੇਂ ਤੂੰ ਨਰ ਦਾ ਰੂਪ ਵਟਾ ਕੇ, ਨਰਸਿੰਘ ਦਾ ਰੂਪ ਵਟਾ ਕੇ ਮਿਲਿਆ ਸੀ, ਸਾਨੂੰ ਵੀ ਏਦਾਂ ਦੀ ਕੋਈ ਬਿਧ ਦੱਸ ਜਿਹਦੇ ਨਾਲ ਅਸੀਂ ਤੇਰੇ ਨਾਲ ਆਪਣਾ ਮਿਲਾਪ ਕਰ ਸਕੀਏ। ਕਿਹੜਾ ਗਜ ਨੂੰ ਦੱਸਿਆ ਜਾਪ, ਤੰਦੂਆ ਤੰਦ ਕਟਾਈਆ। ਕਿਸ ਬਿਧ ਪ੍ਰਹਲਾਦ ਕੋਲ ਆਇਆ ਸਾਖਸ਼ਾਤ ਨਰਸਿੰਘ ਰੂਪ ਵਟਾਈਆ। ਕਿਸ ਬਿਧ ਧਰੂ ਦਾ ਬਣਿਆ ਬਾਪ, ਬਾਲ ਅਯਾਣਾ ਗੋਦ ਉਠਾਈਆ। ਕਿਸ ਬਿਧ ਬਲ ਦਾ ਦਿੱਤਾ ਸਾਥ, ਵੇਸ ਅਨੇਕਾਂ ਰੂਪ ਵਟਾਈਆ। ਕਿਸ ਬਿਧ ਜਨਕ ਦੀ ਪੁੱਛੀ ਬਾਤ, ਗਿਆਨ ਦ੍ਰਿਸ਼ਟੀ ਇੱਕ ਵਿਖਾਈਆ। ਕਿਸ ਬਿਧ ਬਿਦਰ ਦਾ ਖਾਧਾ ਸਾਗ, ਸੁਦਾਮੇ ਤੰਦਲਾ ਭੋਗ ਲਗਾਈਆ। ਕਿਸ ਬਿਧ ਨਾਮਦੇਵ ਦਾ ਪੂਰਾ ਕੀਤਾ ਜਾਪ, ਕਿਸ ਬਿਧ ਤਾਰਿਆ ਸੈਣ ਨਾਈਆ। ਕਿਸ ਬਿਧ ਜੁਲਾਹੇ ਦਾ ਤਾਣਾ ਬੁਣਿਆ ਆਪ, ਕਬੀਰ ਕਾਇਆ ਕਬਰ ਵਿੱਚੋਂ ਬਾਹਰ ਕਢਾਈਆ। ਕਿਸ ਬਿਧ ਰਵਿਦਾਸ ਚਮਾਰਾ ਉੱਚਾ ਕੀਤਾ, ਵਿੱਚੋਂ ਨੀਚੀ ਜਾਤ, ਪਾਨਾ ਗੰਢ ਕੇ ਖੁਸ਼ੀ ਵਿਖਾਈ। ਕਿਸ ਬਿਧ ਨਾਮੇ ਕੀਤਾ ਭਾਗ ਸੁਭਾਗ, ਛੱਪਰ ਛੰਨ ਛੁਹਾਈਆ। ਕਿਹੜਾ ਧੰਨੇ ਖੋਲ੍ਹਿਆ ਰਾਜ, ਪੜਦਾ ਦੇ ਚੁਕਾਈਆ। ਕਿਸ ਬਿਧ ਗਨਕਾ ਮਾਰ ਆਵਾਜ਼, ਸੋਹੀ ਦਿੱਤੀ ਉਠਾਈਆ। ਜੁਗ ਚੌਕੜੀ ਕੀਤਾ ਖੇਲ ਤਮਾਸ਼, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਆਪ ਹੰਢਾਈਆ। ਤੇ ਪਰਮੇਸ਼ਰ, ਤੂੰ ਚਾਰ ਯੁੱਗਾਂ ਵਿੱਚ ਆਪਣਾ ਖੇਲ ਕੀਤਾ ਆ ਤੇ ਚਾਰਾਂ ਯੁੱਗਾਂ 'ਚ ਤੂੰ ਆਇਆ ਹੈ। ਇਸ ਕਰਕੇ ਸਾਨੂੰ ਵੀ ਕੋਈ ਤਰੀਕਾ ਦੱਸ ਜਿਹਦੇ ਲਈ ਅਸੀਂ ਤੈਨੂੰ ਮਿਲ ਸਕੀਏ। ਕਿਸ ਬਿਧ ਕਲਯੁਗ ਅੰਤ ਆਪਣਾ ਦੇਵੇਂ ਸਾਥ, ਸਗਲਾ ਸੰਗ ਬਣਾਈਆ। ਕੀ ਗੁਰਮੁਖਾਂ ਦੇਵੇਂ ਦਾਤ, ਲੈਣਾ ਦੇਣਾ ਝੋਲੀ ਪਾਈਆ। ਕਿਸ ਬਿਧ ਭਗਤ ਸੁਹੇਲਿਆਂ ਖੁੱਲ੍ਹੇ ਤਾਕ, ਪੜਦਾ ਲੈਣ ਚੁਕਾਈਆ। ਕੀ ਉਹ ਸਾਧਾਂ ਸੰਤਾਂ ਦੇ ਬਣਨ ਚਾਕ, ਪੀਰਾਂ ਪਿੱਛੇ ਫੇਰੀਆਂ ਪਾਈਆ। ਕੀ ਉਹ ਗ੍ਰੰਥਾਂ ਨੂੰ ਲੈਣ ਵਾਚ, ਵਾਚਕ ਹੋ ਕੇ ਖੋਜ ਖੁਜਾਈਆ। ਕੀ ਉਹ ਖੋਜਣ ਵਿੱਚ ਪ੍ਰਵਾਸ, ਫਿਰਨ ਵਾਹੋ ਦਾਈਆ। ਕੀ ਉਹ ਦੀਨਾਂ ਮਜ਼ਹਬਾਂ ਵਿੱਚ ਤੇਰੀ ਲੱਭਣ ਜਾਤ, ਇਹ ਵੀ ਦੇਣਾ ਦ੍ਰਿੜਾਈਆ।
ਤੇ ਗੋਬਿੰਦ ਕਿਹਾ ਬਿਆਸ ਸਭ ਬਿਰਥਾ ਖੇਲ ਤਮਾਸ਼। ਤੇ ਹੁਣ ਅਕਾਲ ਪੁਰਖ ਨੇ ਬਿਆਸ ਨੂੰ ਕੀ ਜਵਾਬ ਦਿੱਤਾ ਆ ਕਿ ਜਿੰਨੇ ਵੀ ਤੂੰ ਇਹ ਸਾਰੀਆਂ ਬਿਧਾਂ ਪੁੱਛੀਆਂ ਮੈਨੂੰ ਮਿਲਣ ਦੀਆਂ, ਇਹ ਸਾਰੀਆਂ ਬਿਧਾਂ ਜਿਹੜੀਆਂ ਆ ਉਹ ਕੀ ਆ, ਇੱਕ ਖੇਲ ਤਮਾਸ਼ ਆ, ਬੇਕਾਰ ਨੇ। ਗੋਬਿੰਦ ਕਿਹਾ ਬਿਆਸ ਸਭ ਬਿਰਥਾ ਖੇਲ ਤਮਾਸ਼, ਪ੍ਰਿਥਵੀ ਦਏ ਦੁਹਾਈਆ। ਕੀ ਕਰੇਗਾ ਪੂਜਾ ਪਾਠ, ਕੀ ਕਰੇਗਾ ਤੀਰਥ ਤਾਟ, ਕੀ ਕਰੇਗਾ ਪੁਸਤਕ ਕਿਤਾਬ, ਕੀ ਕਰੇਗਾ ਵਜਾਇਆ ਰਬਾਬ, ਕੀ ਕਰੇਗਾ ਗਾਇਆ ਗਾਤ, ਜਿੰਨਾ ਚਿਰ ਸਤਿਗੁਰ ਸ਼ਬਦ ਨਾ ਸਾਥ ਰਖਾਈਆ। ਤੇ ਅਕਾਲ ਪੁਰਖ ਨੇ ਜਵਾਬ ਦਿੱਤਾ ਬਿਆਸ ਨੂੰ ਕਿ ਇਹ ਸਾਰਾ ਕੁਝ ਵੀ ਜਿਹੜਾ ਤੂੰ ਕਰ ਰਿਹਾ, ਪੂਜਾ ਪਾਠ ਤੀਰਥਾਂ ਦੇ ਕਰ ਰਿਹਾ, ਤੀਰਥ ਤਾਟ ਤੇ ਇਸ਼ਨਾਨ ਕਰ ਰਿਹਾ, ਪੁਸਤਕਾਂ ਜਿਹੜੀਆਂ ਮਰਜ਼ੀ ਵੀ ਪੜ੍ਹ ਰਿਹਾ, ਪਰਮੇਸ਼ਰ ਦੀ ਉਸਤਤ ਵਿੱਚ ਰਬਾਬ ਵੀ ਵਜਾ ਰਿਹਾ, ਉਹਦੀ ਉਸਤਤ ਵਿੱਚ ਗਾਇਨ ਵੀ ਕਰ ਰਿਹਾ, ਪਰ ਇਹ ਸਾਰਾ ਕੁਝ ਬੇਕਾਰ ਆ। ਸਿਰਫ ਇੱਕ ਪਰਮੇਸ਼ਰ ਨੂੰ ਮਿਲਣ ਵਾਸਤੇ ਸਤਿਗੁਰ ਸ਼ਬਦ ਦੇ ਨਾਲ ਜੁੜਨਾ ਪੈਣਾ। ਜਿੰਨੀ ਦੇਰ ਤੂੰ ਸਤਿਗੁਰ ਸ਼ਬਦ ਦੇ ਨਾਲ ਨਹੀਂ ਜੁੜੂਗਾ, ਉਨੀ ਦੇਰ ਪਰਮੇਸ਼ਰ ਨਾਲ, ਅਕਾਲ ਪੁਰਖ ਦੇ ਨਾਲ ਤੇਰਾ ਮੇਲ ਨਹੀਂ ਹੋ ਸਕਦਾ। ਉਸ ਵੇਲੇ ਪੁਰਖ ਅਕਾਲ ਹੋਵੇ ਮੇਰਾ ਬਾਪ, ਮੈਂ ਉਸ ਦੇ ਨਾਲ ਆਵਾਂ ਆਪ। ਕਿ ਸਤਿਗੁਰ ਸ਼ਬਦ ਕੀ ਕਹਿੰਦਾ ਹੈ ਕਿ ਪਰਮੇਸ਼ਰ ਜਿਹੜਾ, ਅਕਾਲ ਪੁਰਖ ਜਿਹੜਾ, ਉਹ ਮੇਰਾ ਬਾਪ ਹੈ। ਜਦੋਂ ਤੂੰ ਸਤਿਗੁਰ ਸ਼ਬਦ ਜਿਹੜੀ ਆ, ਸੁਰਤ ਸ਼ਬਦ ਦਾ ਮੇਲ ਹੋਏਗਾ, ਤੇ ਉਸ ਵੇਲੇ ਮੈਂ ਅਕਾਲ ਪੁਰਖ ਦੇ ਨਾਲ ਹੋਵਾਂਗਾ, ਕਿਉਂਕਿ ਉਹ ਮੇਰਾ ਬਾਪ ਹੈ। ਮੈਂ ਉਸ ਦੇ ਨਾਲ ਆਵਾਂ ਆਪ, ਕੋਟ ਜਨਮ ਦਿਆਂ ਵਿਛੜਿਆਂ ਮੇਟ ਕੇ ਪਾਪ, ਪੁੰਨ ਸਰਾਪਾਂ ਤੋਂ ਕਰਕੇ ਪਾਰ। ਤੇ ਉਸ ਵੇਲੇ ਜਿੰਨੇ ਵੀ ਤੇਰੇ ਪਾਪ ਅਪਰਾਧ ਹੈ, ਸਾਰੇ ਸਰਾਪਾਂ ਤੋਂ ਮੈਂ ਤੈਨੂੰ ਮੁਕਤ ਕਰ ਦਿਆਂਗਾ। ਤੈਨੂੰ ਮੈਂ ਪਾਕ ਪਵਿੱਤਰ ਕਰਕੇ ਪਰਮੇਸ਼ਰ ਦੇ ਨਾਲ ਤੇਰਾ ਮੇਲ ਹੋ ਜਾਏਗਾ। ਆਪਣੀ ਮਿਲਾ ਕੇ ਸਾਚੀ ਜਾਤ, ਤੇ ਫਿਰ ਮੈਂ ਆਪਣੀ ਸੱਚੀ ਜਾਤ ਵਿੱਚ ਆਤਮਾ ਤੇ ਪਰਮਾਤਮਾ ਦਾ ਮੇਲ ਕਰਾ ਦੂੰਗਾ। ਪਾਰ ਬ੍ਰਹਮ ਬ੍ਰਹਮ ਦਾ ਦੇ ਕੇ ਜਾਪ, ਮਿਹਰ ਨਜ਼ਰ ਨਾਲ ਮਿਹਰਬਾਨ ਹੋ ਕੇ ਅੰਤਮ ਅੰਤ ਭਗਵੰਤ ਵਿੱਚ ਮਿਲਾਈਏ। ਤੇ ਫਿਰ ਮੈਂ ਤੈਨੂੰ ਪਰਮੇਸ਼ਰ ਦੇ ਨਾਲ ਮਿਲਾ ਦਾਂਗਾ। ਇਸ ਕਰਕੇ ਹਰ ਸੰਗਤ ਜੀ, ਪਰਮੇਸ਼ਰ ਨੂੰ ਮਿਲਣ ਵਾਸਤੇ ਕੀ ਆ, ਸ਼ਬਦ ਸੁਰਤ ਦਾ ਮੇਲ ਕਰਨਾ ਪੈਂਦਾ, ਉਸ ਪਰਮੇਸ਼ਰ ਦੀ ਬ੍ਰਹਮ ਤੇ ਚੱਲਣਾ ਪੈਂਦਾ, ਵਿਕਾਰਾਂ ਤੋਂ ਦੂਰ ਰਹਿਣਾ ਪੈਂਦਾ, ਤੇ ਫਿਰ ਹੀ ਅਸੀਂ ਪਰਮੇਸ਼ਰ ਨੂੰ ਮਿਲ ਸਕਦੇ ਹਾਂ। ਜਿੰਨੇ ਵੀ ਬਿਆਸ ਨੇ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਸਵਾਲ ਕੀਤੇ ਆ, ਉਹ ਪਰਮੇਸ਼ਰ ਨੇ ਸਾਰਿਆਂ ਦਾ ਉਹਨੂੰ ਨੈਗੇਟਿਵ ਕਰ ਦਿੱਤਾ, ਮਾਈਨਸ ਕਰ ਦਿੱਤਾ ਕਿ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਆ। ਤੁਸੀਂ ਜੇ ਮੈਨੂੰ ਮਿਲਣਾ ਹੈ ਤੇ ਮੇਰੇ ਨਾਲ ਸਿੱਧਾ ਸ਼ਬਦ ਸੁਰਤ ਦਾ ਮੇਲ ਕਰਨਾ, ਆਤਮ ਪਰਮਾਤਮਾ ਦਾ ਮੇਲ ਕਰਨਾ ਹੈ, ਤੇ ਮੈਂ ਤੁਹਾਨੂੰ ਆਪਣੇ ਆਪ ਹੀ ਆਪਣੇ ਨਾਲ ਮਿਲਾਉਂਗਾ ਤੇ ਮੇਰੀ ਬ੍ਰਹਮ ਤੇ ਚੱਲਣਗੇ ਤੇ ਮੈਂ ਆਪਣੇ ਆਪ ਹੀ ਤੁਹਾਡੇ ਤੇ ਖੁਸ਼ ਹੋ ਕੇ ਤੁਹਾਨੂੰ ਆਪਣੇ ਨਾਲ ਮਿਲਾਵਾਂਗਾ। ਆਓ ਹਰ ਸੰਗਤ ਜੀ, ਇਸ ਹਰ ਬਾਣੀ ਨੂੰ ਮੈਂ ਇੱਥੇ ਹੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ।
ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਹਰ ਸੰਗਤ ਪਾਸੋਂ, ਸੱਚੇ ਪਾਤਸ਼ਾਹ ਜੀ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ
ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।